ਪਰਾਂ ਹੋ ਜਾਓ, ਪਿੱਛੇ ਹੋ ਜਾਓ।
ਆ ਦੇ ਦਿਓ ਯਾਰ ਜਗ੍ਹਾ ਸਾਰੇ ਆਪ ਹੀ ਪਿੱਛੇ।
ਚਲੋ ਪਿਛਾਂਹ ਪਿਛਾਂਹ ਹੋ ਜਾਓ ਥੋੜ੍ਹੇ ਜਿਹੇ,
ਕੋਈ ਨਹੀਂ, ਸਾਰੇ ਇੱਥੋਂ
ਪਿਛਾਂਹ ਹੋ ਜਾਓ ਨਾ ਥੋੜ੍ਹੇ ਥੋੜ੍ਹੇ।
ਆ ਲਓ ਜੀ, ਲਓ ਬੱਚੇ ਸੰਭਾਲੀ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੁਲਾਕਾਤ ਕਰਨ ਆਏ ਸੀ ਜੀ।
ਮੁਲਾਕਾਤ ਦੀ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਨਿਯਮਾਂ ਦੇ ਮੁਤਾਬਕ ਮੁਲਾਕਾਤ ਤੁਸੀਂ ਕਰ ਨਹੀਂ ਸਕਦੇ ਜੀ।
ਮੁਲਾਕਾਤ ਤੇ ਕਿਸੇ ਨਾਲ ਵੀ ਕਰ ਸਕਦੇ ਆ।
ਮੁਲਾਕਾਤ ਤਾਂ ਸਰ
ਇਹ
ਨਹੀਂ ਜੀ ਨਹੀਂ, ਬਿਲਕੁਲ ਨਹੀਂ ਕਰ ਸਕਦੇ ਕਿਸੇ ਨਾਲ ਵੀ।
ਰਾਈਟ ਹੈ।
ਰੂਲਸ ਬੜੇ ਇਹਦੇ 'ਚ ਕਲੀਅਰ ਨੇ ਜੀ। ਦਸ ਮੈਂਬਰ ਪਰਿਵਾਰਕ ਮੈਂਬਰ ਤੇ ਵਕੀਲ ਜਿਹੜੇ ਨੇ ਉਹਨਾਂ ਦੇ ਕੋਰਟ ਕੇਸ ਲੜਦੇ ਨੇ, ਉਹੀ ਮੁਲਾਕਾਤ ਕਰ ਸਕਦੇ ਨੇ।
ਪਰ ਮੈਂ ਤੇ ਸਮਝਦਾ ਵਾਂ ਵੀ ਅੰਗਰੇਜ਼ ਦੇ ਵੇਲੇ ਵੀ ਮੁਲਾਕਾਤਾਂ ਹੁੰਦੀਆਂ ਰਹੀਆਂ, ਮੁਗਲਾਂ ਦੇ ਵੇਲੇ ਵੀ ਹੁੰਦੀਆਂ ਰਹੀਆਂ। ਇਹ ਤੇ ਦੇਸ਼ ਆਜ਼ਾਦ ਆ ਤੇ ਆਪਣੀ ਸਰਕਾਰ ਆ ਪੰਜਾਬ ਦੇ ਲੋਕਾਂ ਦੀ।
ਨਹੀਂ, ਮੁਲਾਕਾਤ ਤਾਂ ਹੁਣ ਵੀ ਹੋ ਰਹੀ ਹੈ ਜੀ। ਦੇਖੋ ਤੁਹਾਡੇ ਸਾਹਮਣੇ ਮੁਲਾਕਾਤਾਂ ਪਰਿਵਾਰ ਕਰਕੇ ਨਿਕਲ ਰਹੇ ਨੇ ਜੀ।
ਪਰ ਪਰ ਉਸ ਬੰਦੇ ਦਾ ਕੀ ਹੈ, ਐਡਾ ਵੱਡਾ ਗੁਨਾਹ ਵਾ ਜਿਹੜਾ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਬਹੁਤ ਵੱਡਾ ਲੀਡਰ ਆ ਔਰ ਮਿਨਿਸਟਰ ਵੀ ਰਿਹਾ ਵਾ, ਤੇ ਮੈਂ ਤਾਂ ਸਮਝਦਾ ਜਿਹੜੇ ਫਾਂਸੀ ਤੇ ਚੜੇ ਹੁੰਦੇ ਆ ਉਹਨਾਂ ਦੀਆਂ ਵੀ ਮੁਲਾਕਾਤਾਂ ਹੁੰਦੀਆਂ ਨੇ।
ਮੈਂ ਇਹਦੇ 'ਚ ਮੈਂ ਤਾਂ ਤੁਹਾਨੂੰ ਇਹੀ ਕਹਿ ਰਿਹਾ ਕਿ ਮੁਲਾਕਾਤ ਤਾਂ ਹੋ ਰਹੀ ਹੈ, ਮੁਲਾਕਾਤ ਕਿਉਂ ਨਹੀਂ ਆਪਾਂ ਕਰਵਾ ਰਹੇ? ਜਿਹੜੀ ਰੂਲਸ ਦੇ ਵਿੱਚ ਪਰਮਿਟ ਹੈ ਮੁਲਾਕਾਤ, ਉਹੀ ਆਪਾਂ ਕਰਵਾ ਰਹੇ, ਆਪਾਂ ਡਿਨਾਈ ਨਹੀਂ ਕੀਤਾ।
ਮੈਂ ਕਹਿੰਦਾ ਕਾਨੂੰਨ ਜਿਹੜਾ ਵਾ ਇਹ ਸਾਰਿਆਂ ਲਈ ਇੱਕੋ ਜਿਹਾ ਹੋਣਾ ਚਾਹੀਦਾ ਵਾ, ਕੋਈ ਵੱਖਰਾ ਕਾਨੂੰਨ ਨਹੀਂ ਹੋਣਾ ਚਾਹੀਦਾ ਵੀ ਕੋਈ ਬੰਦਾ ਵੀ ਜੇਲ੍ਹ 'ਚ ਆਉਂਦਾ ਵਾ ਤੇ ਉਹਨੂੰ ਘੱਟੋ ਘੱਟ ਜੋ ਕਾਨੂੰਨ ਸਜ਼ਾ ਦੇਗਾ ਉਹ ਵੱਖਰੀ ਗੱਲ ਆ, ਪਰ ਲੇਕਿਨ ਮੁਲਾਕਾਤ ਕਰਨ ਦਾ ਤੇ ਅਧਿਕਾਰ ਆ ਸਾਨੂੰ, ਅਸੀਂ ਆਜ਼ਾਦ ਦੇਸ਼ ਵਿੱਚ ਰਹਿੰਦੇ ਆ।
ਬਿਲਕੁਲ ਇੱਕੋ ਹੀ ਹੈ ਜੀ। ਦੇਖੋ ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ ਜੀ, ਮੁਲਾਕਾਤ ਆਪਾਂ ਕਦੋਂ ਮਨਾ ਕੀਤੀ ਹੈ ਜੀ? ਜਿਹੜੇ ਪਰਿਵਾਰਕ ਮੈਂਬਰ ਨਹੀਂ, ਤੁਸੀਂ ਤੁਸੀਂ ਤੁਸੀਂ
ਪਰ ਹੁਣ ਸਾਨੂੰ ਰੋਕਿਆ ਹੋਇਆ। ਅਸੀਂ ਸੁਪਰਡੈਂਟ ਸਾਹਿਬ, ਅਸੀਂ ਤੁਹਾਨੂੰ ਬੇਨਤੀ ਕਰਨੇ ਆ ਕਿ ਸਾਡੀ ਮੁਲਾਕਾਤ ਕਰਾ ਦਿਓ, ਅਸੀਂ ਸਿਰਫ ਦਰਸ਼ਨ ਹੀ ਕਰਨੇ ਨੇ ਤੇ ਫਤਿਹ ਬੁਲਾ ਕੇ ਚਲੇ ਜਾਣਾ ਵਾ।
ਮੁਲਾਕਾਤ ਦਾ ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ ਜੀ, ਮੁਲਾਕਾਤ ਰੂਲਸ ਜਿਹੜੇ ਨੇ ਬੜੇ ਕਲੀਅਰ ਨੇ, ਉਹ 'ਚ ਪਰਿਵਾਰਕ ਮੈਂਬਰ ਤੇ ਵਕੀਲ ਸਾਹਿਬਾਨ ਹੀ ਮੁਲਾਕਾਤ ਕਰ ਸਕਦੇ ਨੇ ਜੀ।
ਸਾਰੇ ਅਸੀਂ ਵੀ ਮੈਂਬਰ ਹੀ ਆ।
ਨਹੀਂ ਜੀ ਨਹੀਂ, ਤੁਹਾਡੇ ਪਰਿਵਾਰਕ ਮੈਂਬਰ ਨਹੀਂ ਜੀ, ਜੇ ਦਸ ਮੈਂਬਰ ਪਰਿਵਾਰਕ ਨੇ ਉਹਨਾਂ ਦੀ ਹਜੇ।
ਅਕਾਲੀ ਦਲ ਤੇ ਇੱਕ ਪਰਿਵਾਰ ਹੀ ਹੈ ਨਾ, ਸਭ ਤੋਂ ਵੱਡਾ ਪਰਿਵਾਰ ਆ।
ਦੇਖੋ ਜੀ, ਉਹ ਇੱਕ ਮੈਂ ਮੈਂ ਇਹਦੇ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਉਹ ਇੱਕ ਆਈਡੀਓਲੋਜੀ ਹੈ, ਮੈਂ ਉਸ ਤੇ ਕਮੈਂਟ ਨਹੀਂ ਕਰ ਸਕਦਾ। ਉਹ ਹੋ ਸਕਦਾ ਜੀ ਤੁਸੀਂ ਸਹੀ ਹੋ, ਬਟ ਜੋ ਰੂਲਸ ਨੇ ਜੀ।
ਚਲੋ ਤੁਸੀਂ ਮਜਬੂਰ ਹੋ, ਸਾਨੂੰ ਪਤਾ ਵਾ ਤੁਹਾਡੇ ਵੱਸ ਨਹੀਂ ਕੁਝ।
ਸਰ ਇਹ ਕੋਰਟ ਦੇ ਜੀ ਕਿ ਜਾਂ ਕਿ ਭਗਵੰਤ ਮਾਨ ਜੀ ਦੇ ਨੇ?
ਨਾ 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 ਜੀ, ਪੰਜਾਬ ਨਾ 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 ਪੰਜਾਬ ਪ੍ਰਿਜ਼ਨ ਰੂਲਸ ਨੇ ਭਰਾ ਮੇਰਿਆ। ਇਹ ਦੋ ਹਜ਼ਾਰ ਸੋਲਾਂ ਦੇ ਵਿੱਚ, ਦੋ ਹਜ਼ਾਰ ਤੇਰਾਂ ਦੇ ਵਿੱਚ ਅਮੈਂਡ ਹੋ ਕੇ ਦਸ ਮੈਂਬਰ ਜਿਹੜੇ ਪਰਿਵਾਰਕ ਮੁਲਾਕਾਤ ਕਰ ਸਕਦੇ ਨੇ, ਉਦੋਂ ਦੇ ਰੂਲ ਨੇ ਜੀ।
ਨਹੀਂ, ਸਾਰਿਆਂ ਦੀਆਂ ਮੁਲਾਕਾਤਾਂ ਤੇ ਕੋਈ ਵੀ ਬੰਦਾ ਜਿਹੜਾ ਵਾ ਹੁਣ ਆਮ ਕੈਦੀਆਂ ਦੀਆਂ ਕੋਈ ਵੀ ਕਰਦਾ ਵਾ।
ਨਹੀਂ ਜੀ ਨਹੀਂ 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 ਕਰ ਸਕਦਾ ਜੀ, ਨਹੀਂ ਕਰ ਸਕਦਾ
ਅਸੀਂ ਕਰਦੇ ਹਾਂ
ਤਕਰੀਬਨ ਹੀ ਕਰੀਦੇ ਸਾਰੇ
ਜੀ।
ਜਾਂਦੇ ਹਾਂ, ਅਸੀਂ ਤੇ ਕਈ ਅਸੀਂ ਜਾਂਦੇ, ਤੁਸੀਂ ਨਹੀਂ ਕਰਾਉਂਦੇ, ਅਸੀਂ ਤੇ ਜਾਂਦੇ ਹਾਂ ਆਪਣੀ ਜੇਲ੍ਹ 'ਚ।
ਮੈਂ ਕਿਸੇ ਦੀ ਨਹੀਂ ਕਰਵਾਈ ਹੈਗੀ ਜੀ। ਮੈਂ ਮੈਂ ਨਹੀਂ, ਕਿਹੜੀ ਜੇਲ੍ਹ 'ਚ ਜੀ?
ਕਈ ਕਈ ਇੱਕ ਕੀ
ਅੰਕਲ ਤੋਂ
ਆ ਸਾਰਿਆਂ ਦੀਆਂ ਕੀਤੀਆਂ,
ਦੱਸਾਂ, ਕਈ ਜਾਂਦੇ
ਜੀ ਮੈਂ ਮੈਂ ਤੁਹਾਨੂੰ ਮੈਂ
ਇਹ ਜ਼ਿਆਦਾ ਲਗਾ ਸਾਹਿਬ ਦੀਆਂ ਵੀ
ਸਾਡੇ ਸਾਥੀ ਨੇ ਕਿ
ਸੱਜਣ
ਕੀਤੀਆਂ।
ਜਾਣਾ ਪੈਂਦਾ।
ਮੈਂ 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 ਤੁਹਾਨੂੰ ਇੱਕ ਸਿੰਪਲ ਜਿਹੀ ਗੱਲ ਕਰਦਾ, ਐਸਾ ਕੋਈ ਰੂਲ ਨਹੀਂਗਾ।
ਮਿੱਤਰ ਸਾਰਿਆਂ ਦੇ ਹੁੰਦੇ ਹੀ ਨੇ, ਜਾਂਦੇ ਹੀ ਨੇ।
ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਵੇ, ਮੈਂ ਇਸ ਤੇ ਕੋਈ ਕਮੈਂਟ ਨਹੀਂ ਕਰ ਸਕਦਾ। ਜਿਹੜੀ ਗੱਲ ਹੈਗੀ ਹੈ ਜੀ ਮੈਂ
ਚਲੋ ਅਸੀਂ RULE ਬਦਲ ਦਿਆਂਗੇ ਜੀ, ਜਦੋਂ ਸਾਡੀ ਸਰਕਾਰ ਆਏਗੀ RULE ਬਦਲ ਦਿਆਂਗੇ।
ਤੇ ਫਿਰ ਆਪਾਂ ਕਰਵਾ ਦਿਆਂਗੇ ਜੀ।
ਹਰ ਇੱਕ ਬੰਦਾ ਆਣ ਕੇ ਮੁਲਾਕਾਤ ਕਰੂਗਾ, ਕਿਸੇ ਨੂੰ ਰੋਕਿਆ ਰੋਕਿਆ ਨਹੀਂ ਜਾਊਗਾ।
ਹੁਣ ਹੀ ਕਰਵਾ ਲਿਓ, ਲੰਗਾਹ ਸਾਹਿਬ ਦੀ
ਚਲੋ ਏਦਾਂ
ਮੈਂ ਮੈਂ
ਕਰਵਾ ਲਿਓ ਕੱਲਿਆਂ
ਕਰੋ,
ਦੇਖੋ ਜੀ,
ਕੱਲਿਆਂ ਦੀ ਕਰਾ ਦਿਓ,
ਮੇਰੀ ਬੇਨਤੀ ਹੈ ਜੀ, ਕੱਲੀ ਲੰਗਾਹ ਸਾਹਿਬ ਦੀ ਸਾਰਿਆਂ ਦੇ ਕਰਾ ਦੇ, ਸਾਰਿਆਂ ਦਾ ਦੱਸ
ਕੱਲੇ ਲੰਗਾਹ ਸਾਹਿਬ ਦੀ ਕਰਵਾ ਲਿਓ।
ਨਹੀਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਮੈਂ ਫੇਰ ਵੀ ਕਿਹਾ ਜੀ, ਮੁਲਾਕਾਤ ਨਹੀਂ ਹੋਣੀ ਜੀ, ਪੋਸੀਬਲ ਨਹੀਂ, ਰੂਲਸ ਪਰਮਿਟ ਨਹੀਂ ਕਰਦੇ।
ਦਿੰਦੇ।
ਜਦੋਂ ਰੂਲਸ ਆ ਗਏ ਤਾਂ ਮੈਂ ਮੁਲਾਕਾਤ ਹੱਸ ਕੇ ਕਰਾਵਾਂਗਾ ਜੀ।
ਪਰ ਲੰਗਾਹ ਸਾਹਿਬ ਨੇ ਕਿਹਾ ਜੇ ਇੱਕ ਮਿੰਟ ਗੱਲ ਸੁਣੋ ਜੀ, ਉਹ ਇੱਕ ਮਿੰਟ,
ਆਊਟ ਆਫ ਦਾ RULE ਕਰਾ ਦਿਓ ਲੰਗਾਹ ਸਾਹਿਬ ਦੀ।
ਇਹਨਾਂ ਦੇ ਕੱਲਿਆਂ ਕਰਕੇ ਰਿਸਕ ਲੈ ਲਓ।
ਜੇ ਭਗਵੰਤ ਮਾਨ ਸਾਹਿਬ ਇਸੇ ਜੇਲ੍ਹ ਚ ਆਉਣਗੇ ਫਿਰ ਸੱਕ ਜਿਹਦੀ ਮਰਜ਼ੀ ਮੁਲਾਕਾਤ ਕਰਾ ਦਿਆ ਕਰੋ।
ਦੇਖੋ ਜੀ, ਕੋਈ ਵੀ ਆਵੇ, ਮੈਂ ਜਿਹੜੀ ਤੁਹਾਡੀ ਮੈਂ ਤੇ ਕੋਈ ਕਮੈਂਟ ਨਹੀਂ ਕਰ ਸਕਦਾ।
ਆਹੋ, ਉਹ ਤੁਸੀਂ ਫਿਰ ਸਾਡੀ ਸਰਕਾਰ ਨਹੀਂ ਡੱਕੇਗੀ।
ਜਿਹਨੇ ਦੇਖੋ ਜੀ, ਜਦੋਂ ਵੀ ਕਿਸੇ ਬੰਦੇ ਨੇ ਜਿੱਥੇ ਆਉਣਾ ਹੈ, ਜਦੋਂ ਪ੍ਰਮਾਤਮਾ ਨੇ ਲਿਖਿਆ, ਮੈਂ ਤੇ ਕੋਈ ਕਮੈਂਟ ਨਹੀਂ ਕਰ ਸਕਦਾ।
ਹਾਂ।
ਮੈਂ ਫੇਰ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਮੁਲਾਕਾਤ ਜਿਹੜੀ ਰੂਲਸ ਦੇ ਉੱਤੇ ਉਹੀ ਕਰਵਾਵਾਂਗੇ ਜੀ।
ਅਸੀਂ ਸਰਕਾਰ ਕੋਲੋਂ ਇਹ ਮੰਗ ਕਰਨੇ ਆ ਕਿ ਜਿਹੜੀ ਇਹ ਮੁਲਾਕਾਤ ਜਿਹੜੀ ਇਹ ਖੁੱਲੀ ਕਰ ਦੇਣੀ ਚਾਹੀਦੀ ਹੈ। ਇਸ ਦੇਸ਼ ਵਿੱਚ ਹਰ ਇੱਕ ਨੂੰ ਆਪਣੀ ਗੱਲ ਕਰਨ ਦਾ ਅਧਿਕਾਰ ਆ, ਤੇ ਜੇ ਕਿਤੇ ਅਜਿਹੀ ਗੱਲ ਬਣ ਜਾਂਦੀ ਹੈ, ਕੋਈ ਉਹਦੇ ਤੇ ਕੇਸ ਬਣ ਜਾਂਦਾ, ਤੇ ਜਿਹੜੀ ਪਬਲਿਕ ਉਹਨੂੰ ਮਿਲਣਾ ਚਾਹੁੰਦੀ ਹੈ ਉਹਦੇ ਤੇ ਰੋਕ ਨਹੀਂ ਲੱਗਣੀ ਚਾਹੀਦੀ। ਜੇ ਕਾਨੂੰਨ ਵਿੱਚ ਕੋਈ ਰੋਕ ਲਾਈ ਹੋਈ ਹੈ ਤੇ ਉਹ ਅਮੈਂਡ ਕਰਕੇ ਤੇ ਉਹ ਖੋਲ੍ਹ ਦੇਣੀ ਚਾਹੀਦੀ ਹੈ, ਤਾਂ ਕਿ ਹਰ ਵਿਅਕਤੀ ਜਿਹੜਾ ਵਾ ਉਹ ਆਪਣੇ ਲੀਡਰ ਦੀ ਜਾਂ ਆਪਣੇ ਨਜ਼ਦੀਕੀ ਦੀ, ਆਪਣੇ ਮਿੱਤਰਾਂ ਦੀ ਜਿਹੜੀ ਹੈ ਮੁਲਾਕਾਤ ਕਰ ਸਕੇ।
ਸਰ, ਇੱਕ ਮਿੰਟ ਲੈ ਲਓ। ਅ, ਅ, ਕਿਸ ਤਰ੍ਹਾਂ ਦੇਖਦੇ ਹੋ ਜੋ ਸੁੱਚਾ ਸਿੰਘ ਲੰਗਾਹ ਆਏ ਨੇ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭੁਪਿੰਦਰ।
ਤੇ ਅ, ਕੀ ਰੂਲਸ ਐਂਡ ਰੈਗੂਲੇਸ਼ਨ ਨੇ ਜੀ?
ਰੂਲਸ ਇਹ ਨੇ ਜੀ, ਕੋਈ ਵੀ ਪਰਿਵਾਰਕ ਮੈਂਬਰ ਮੁਲਾਕਾਤ ਕਰ ਸਕਦਾ ਹੈ। ਕੋਈ ਵੀ ਜਿਹੜਾ ਅੰਦਰ ਇਨਮੇਟ ਹੈ, ਚਾਹੇ ਉਹ ਕੈਦੀ ਹੈ, ਚਾਹੇ ਉਹ ਹਵਾਲਾਤੀ ਹੈ, ਉਹ ਦਸ ਮੈਂਬਰ ਜਿਹੜੇ ਨੇ ਪਰਿਵਾਰਕ ਮੈਂਬਰ, ਇਨਕਲੂਡਿੰਗ ਉਹਨਾਂ ਦੇ ਵਕੀਲ ਸਾਹਿਬਾਨ ਜਿਹੜੇ ਦੋ ਕੋਰਟ ਦੇ ਵਿੱਚ ਕੇਸ ਲੜਦੇ ਨੇ, ਉਹਨਾਂ ਦੀ ਮੁਲਾਕਾਤ ਉਹ ਕਰਨ ਦੇ ਲਈ ਇੰਟਾਈਟਲ ਨੇ ਜੀ।
ਮੇਰੇ ਕੋਲ ਸਿਰ ਤੇ ਨਾ ਰੱਖੋ ਅੱਗੋਂ ਆਹ ਕਿਹਦਾ ਹੱਥ ਹੈ ਯਾਰ?
ਅਸੀਂ ਉਹਨਾਂ ਦੀ ਮੁਲਾਕਾਤ ਕਰਵਾ ਰਹੇ ਹਾਂ ਜੀ ਸਾਰਿਆਂ ਦੀ।
ਤੇ ਹੁਣ ਇਹਨੇ- ਇਹਨਾਂ ਨੇ ਕੀ ਤੁਸੀਂ ਸਮਝਾਇਆ ਤੇ
ਮੈਂ ਤੁਹਾ- ਤੁਹਾਡੇ ਸਾਹਮਣੇ ਹੀ ਦੱਸਿਆ ਜੀ, ਪਰਿਵਾਰਕ ਮੈਂਬਰਾਂ ਦੀ ਅਸੀਂ ਮੁਲਾਕਾਤ ਜਿਹੜੀ ਆ ਉਹ ਕਰਵਾ ਰਹੇ ਹਾਂ। ਪਰਿਵਾਰਕ ਮੈਂਬਰ ਵੀ ਉਹ ਜਿਹੜੇ ਮਤਲਬ ਜੋ ਇਨਮੇਟ ਹੈ, ਉਹ ਦੱਸਦੇ ਨੇ ਕਿ ਇਹ ਇਹਨਾਂ ਨਾਲ ਪਰਿਵਾਰ ਦੇ ਨਾਲ ਮੈਂ ਮੁਲਾਕਾਤ ਕਰਨੀ ਹੈ, ਉਹਨਾਂ ਦਾ ਨਾਲ ਹੀ ਅਸੀਂ ਮੁਲਾਕਾਤ ਕਰਵਾਉਂਦੇ ਹਾਂ।
ਕਿੰਨੇ ਟੋਟਲ ਮੈਂਬਰ ਨੇ ਜਿਹੜੇ?
ਦਸ ਮੈਂਬਰਾਂ ਦੀ ਮੁਲਾਕਾਤ ਹੈ ਜੀ, ਦਸ ਮੈਂਬਰ।
ਅੱਛਾ।
ਪ੍ਰਿਜ਼ਨਰ ਰੂਲਿੰਗ ਕੀ ਕਹਿੰਦੀ ਹੈ ਜੀ ਇਸ ਦੇ ਵਿੱਚ?
ਪ੍ਰਿਜ਼ਨਰ ਰੂਲਸ ਇਹੀ ਕਹਿੰਦੇ ਜੀ, ਪੰਜਾਬ ਪ੍ਰਿਜ਼ਨ ਰੂਲਸ ਜਿਹੜੇ ਨੇ ਉਹ ਬੜੇ ਕਲੀਅਰ ਨੇ ਜੀ। ਇਹਦੇ ਉੱਤੇ ਦਸ ਪਰਿਵਾਰਕ ਮੈਂਬਰ ਹੀ ਮੁਲਾਕਾਤ ਕਰ ਸਕਦੇ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਦੋ ਵਕੀਲ ਸਾਹਿਬਾਨ ਜਿਹੜੇ ਉਹਨਾਂ ਦੇ ਕੋਰਟ ਦੇ ਵਿੱਚ ਕੇਸ ਲੜਦੇ ਨੇ ਜੀ।
ਠੀਕ ਹੈ।
ਸੁਪਰਡੈਂਟ ਸਾਹਿਬ।